ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਈ ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਧਮਕੀ ਭਰੀ ਈਮੇਲ ਆਈ ਹੈ ਅਤੇ ਕਈ ਨਾਮੀ ਸਕੂਲਾਂ ਨੂੰ ਜਿਹੜੇ ਆ ਉਹ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਦਹਿਸ਼ਤ ਦਾ ਮਾਹੌਲ ਬਣਿਆ ਅਤੇ ਮੌਕੇ ਤੇ ਮਾਪੇ ਆ ਜਿਹੜੇ ਉਹ ਸਕੂਲ ਪਹੁੰਚੇ ਨੇ ਤੇ ਆਪਣੇ ਆਪਣੇ ਬੱਚਿਆਂ ਨੂੰ ਘਰ ਵਾਪਸ ਲਿਜਾ ਰਹੇ ਨੇ। ਤਾਂ ਇੱਥੇ ਇਹ ਵੀ ਦੱਸਣਯੋਗ ਹੈ ਕਿ ਇੱਕ ਪਾਸੇ ਤਾਂ ਧੁੰਦ ਪੈਣ ਲੱਗੀ ਹੈ ਤੇ ਇਸੇ ਧੁੰਦ ਤੇ ਠੰਡ ਦੇ ਮੌਸਮ ਦਰਮਿਆਨ ਮਾਪਿਆਂ ਨੇ ਜਿੱਥੇ ਬੱਚਿਆਂ ਨੂੰ ਪਹਿਲਾਂ ਸਵੇਰੇ ਤਿਆਰ ਕਰਕੇ ਸਕੂਲ ਭੇਜਿਆ, ਪਰ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਸਕੂਲ ਤੋਂ ਕਾਲ ਆਉਂਦੀ ਹੈ ਕਿ ਬੱਚਿਆਂ ਨੂੰ ਵਾਪਸ ਲਿਜਾਇਆ ਜਾਵੇ ਅਤੇ ਉਸੇ ਦੇ ਚੱਲਦਿਆਂ ਮੌਕੇ ਤੇ ਬੱਚਿਆਂ ਨੂੰ ਆਪਣੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਘਰੇ ਲਿਜਾਂਦੇ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ। ਤਾਂ ਲਗਾਤਾਰ ਬੀਤੇ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ ਕਿ ਜਿੱਥੇ ਕੁਝ ਦਿਨ ਪਹਿਲਾਂ ਹੀ ਪੰਜਾਬ ਦੀਆਂ ਅਦਾਲਤਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਉਸ ਤੋਂ ਬਾਅਦ ਫਿਰ ਸਕੂਲ ਉਡਾਉਣ ਦੀ ਧਮਕੀ ਦਿੱਤੀ ਗਈ, ਤਾਂ ਹੁਣ ਫਿਰ ਤੋਂ ਚੰਡੀਗੜ੍ਹ ਵਿੱਚ ਇਹ ਮਾਹੌਲ ਦੇਖਿਆ ਗਿਆ ਕਿ ਚੰਡੀਗੜ੍ਹ ਦੇ ਕੁਝ ਨਿੱਜੀ ਸਕੂਲਾਂ ਨੂੰ ਜਿਹੜਾ ਕਿ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਆਈ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਅਤੇ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਸਕੂਲ ਖਾਲੀ ਕਰਵਾ ਕੇ ਇੱਥੇ ਜਿਹੜੇ ਆ ਵੱਡੇ ਪੱਧਰ ਤੇ ਸਰਚ ਅਭਿਆਨ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਜਿਹੜੇ ਸਕੂਲ ਨੇ ਉਹਨਾਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਵੇਰੇ ਤੜਕਸਾਰ ਜਿੱਥੇ ਬੱਚੇ ਪਹਿਲਾਂ ਸਕੂਲ ਪਹੁੰਚਦੇ ਆ ਤੇ ਉੱਥੇ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਈਮੇਲ ਆਈ ਹੈ ਇੱਕ ਧਮਕੀ ਭਰੀ ਅਤੇ ਇਸੇ ਦੇ ਚੱਲਦਿਆਂ ਸਕੂਲ ਹੈ ਜਿਹੜੇ ਉਹ ਖਾਲੀ ਕੀਤੇ ਜਾਣ ਅਤੇ ਸਕੂਲਾਂ ਨੂੰ ਮੌਕੇ ਤੇ ਹੀ ਬੰਦ ਕੀਤਾ ਜਾਵੇ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਇੱਥੇ ਬਣਿਆ ਹੈ, ਜਿੱਥੇ ਇੱਕ ਪਾਸੇ ਸੰਘਣੀ ਧੁੰਦ ਪੈ ਰਹੀ ਹੈ ਤੇ ਇਸੇ ਧੁੰਦ ਦੇ ਦਰਮਿਆਨ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਪਹਿਲਾਂ ਹੀ ਕਾਫੀ ਚਿੰਤਾਜਨਕ ਸਥਿਤੀ ਵਿੱਚ ਸਕੂਲ ਪਹੁੰਚੇ ਸੀ, ਪਰ ਉਧਰ ਜਿਵੇਂ ਹੀ ਸਕੂਲ ਪਹੁੰਚਦੇ ਆ ਤਾਂ ਇੱਕ ਹੋਰ ਜਿਹੜੀ ਆ ਚਿੰਤਾ ਵੱਡੀ ਸਾਹਮਣੇ ਆਉਂਦੀ ਆ ਮਾਪਿਆਂ ਦੇ ਲਈ ਅਤੇ ਬੱਚਿਆਂ ਦੇ ਲਈ ਕਿ ਸਕੂਲ ਨੂੰ ਧਮਕੀ ਆਈ ਹੈ, ਤਾਂ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ ਕਈ ਨਿੱਜੀ ਸਕੂਲਾਂ ਨੂੰ ਅਤੇ ਮੌਕੇ ਤੇ ਮਾਪੇ ਪਹੁੰਚੇ ਹੋਏ ਨੇ ਤੇ ਆਪਣੇ ਆਪਣੇ ਬੱਚਿਆਂ ਨੂੰ ਘਰ ਵਾਪਸ ਲਿਜਾ ਰਹੇ ਨੇ। ਤੇ ਉੱਥੇ ਹੀ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਸਰਚ ਅਭਿਆਨ ਚਲਾਇਆ ਗਿਆ ਅਤੇ ਪਤਾ ਲਗਾਇਆ ਜਾ ਰਿਹਾ ਆਖਰਕਾਰ ਇਹ ਮਾਮਲਾ ਕੀ ਹੈ। ਹਾਲਾਂਕਿ ਸਰਚ ਤੋਂ ਬਾਅਦ ਪਤਾ ਲੱਗੇਗਾ ਕਿ ਆਖਰਕਾਰ ਇਹ ਫੇਕ ਜਿਹੜੇ ਆ ਜਾਣਕਾਰੀ ਸੀ ਜਾਂ ਫਿਰ ਕੀ ਹੈ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ, ਜਾਂਚ ਵਿੱਚ ਪੁਲਿਸ ਜੁਟੀ ਹੈ ਤੇ ਦੇਖਣਾ ਹੋਏਗਾ ਕਿ ਕੀ ਕੁਝ ਸਾਹਮਣੇ ਆਉਂਦਾ ਹੈ। ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਈ ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਧਮਕੀ ਭਰੀ ਈਮੇਲ ਆਈ ਹੈ ਅਤੇ ਕਈ ਨਾਮੀ ਸਕੂਲਾਂ ਨੂੰ ਜਿਹੜੇ ਆ ਉਹ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਦਹਿਸ਼ਤ ਦਾ ਮਾਹੌਲ ਬਣਿਆ ਅਤੇ ਮੌਕੇ ਤੇ ਮਾਪੇ ਆ ਜਿਹੜੇ ਉਹ ਸਕੂਲ ਪਹੁੰਚੇ ਨੇ ਤੇ ਆਪਣੇ ਆਪਣੇ ਬੱਚਿਆਂ ਨੂੰ ਘਰ ਵਾਪਸ ਲਿਜਾ ਰਹੇ ਨੇ। ਤਾਂ ਇੱਥੇ ਇਹ ਵੀ ਦੱਸਣਯੋਗ ਹੈ ਕਿ ਇੱਕ ਪਾਸੇ ਤਾਂ ਧੁੰਦ ਪੈਣ ਲੱਗੀ ਹੈ ਤੇ ਇਸੇ ਧੁੰਦ ਤੇ ਠੰਡ ਦੇ ਮੌਸਮ ਦਰਮਿਆਨ ਮਾਪਿਆਂ ਨੇ ਜਿੱਥੇ ਬੱਚਿਆਂ ਨੂੰ ਪਹਿਲਾਂ ਸਵੇਰੇ ਤਿਆਰ ਕਰਕੇ ਸਕੂਲ ਭੇਜਿਆ, ਪਰ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਸਕੂਲ ਤੋਂ ਕਾਲ ਆਉਂਦੀ ਹੈ ਕਿ ਬੱਚਿਆਂ ਨੂੰ ਵਾਪਸ ਲਿਜਾਇਆ ਜਾਵੇ ਅਤੇ ਉਸੇ ਦੇ ਚੱਲਦਿਆਂ ਮੌਕੇ ਤੇ ਬੱਚਿਆਂ ਨੂੰ ਆਪਣੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਘਰੇ ਲਿਜਾਂਦੇ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਸਹਿਮ ਦਾ ਮਾਹੌਲ ਬਣਿਆ ਹੋਇਆ। ਤਾਂ ਲਗਾਤਾਰ ਬੀਤੇ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ ਕਿ ਜਿੱਥੇ ਕੁਝ ਦਿਨ ਪਹਿਲਾਂ ਹੀ ਪੰਜਾਬ ਦੀਆਂ ਅਦਾਲਤਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਉਸ ਤੋਂ ਬਾਅਦ ਫਿਰ ਸਕੂਲ ਉਡਾਉਣ ਦੀ ਧਮਕੀ ਦਿੱਤੀ ਗਈ, ਤਾਂ ਹੁਣ ਫਿਰ ਤੋਂ chandigarh ਵਿੱਚ ਇਹ ਮਾਹੌਲ ਦੇਖਿਆ ਗਿਆ ਕਿ chandigarh ਦੇ ਕੁਝ ਨਿੱਜੀ ਸਕੂਲਾਂ ਨੂੰ ਜਿਹੜਾ ਕਿ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਆਈ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਅਤੇ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਸਕੂਲ ਖਾਲੀ ਕਰਵਾ ਕੇ ਇੱਥੇ ਜਿਹੜੇ ਆ ਵੱਡੇ ਪੱਧਰ ਤੇ ਸਰਚ ਅਭਿਆਨ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਜਿਹੜੇ ਸਕੂਲ ਨੇ ਉਹਨਾਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਵੇਰੇ ਤੜਕਸਾਰ ਜਿੱਥੇ ਬੱਚੇ ਪਹਿਲਾਂ ਸਕੂਲ ਪਹੁੰਚਦੇ ਆ ਤੇ ਉੱਥੇ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਈਮੇਲ ਆਈ ਹੈ ਇੱਕ ਧਮਕੀ ਭਰੀ ਅਤੇ ਇਸੇ ਦੇ ਚੱਲਦਿਆਂ ਸਕੂਲ ਹੈ ਜਿਹੜੇ ਉਹ ਖਾਲੀ ਕੀਤੇ ਜਾਣ ਅਤੇ ਸਕੂਲਾਂ ਨੂੰ ਮੌਕੇ ਤੇ ਹੀ ਬੰਦ ਕੀਤਾ ਜਾਵੇ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਇੱਥੇ ਬਣਿਆ ਹੈ, ਜਿੱਥੇ ਇੱਕ ਪਾਸੇ ਸੰਘਣੀ ਧੁੰਦ ਪੈ ਰਹੀ ਹੈ ਤੇ ਇਸੇ ਧੁੰਦ ਦੇ ਦਰਮਿਆਨ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਪਹਿਲਾਂ ਹੀ ਕਾਫੀ ਚਿੰਤਾਜਨਕ ਸਥਿਤੀ ਵਿੱਚ ਸਕੂਲ ਪਹੁੰਚੇ ਸੀ, ਪਰ ਉਧਰ ਜਿਵੇਂ ਹੀ ਸਕੂਲ ਪਹੁੰਚਦੇ ਆ ਤਾਂ ਇੱਕ ਹੋਰ ਜਿਹੜੀ ਆ ਚਿੰਤਾ ਵੱਡੀ ਸਾਹਮਣੇ ਆਉਂਦੀ ਆ ਮਾਪਿਆਂ ਦੇ ਲਈ ਅਤੇ ਬੱਚਿਆਂ ਦੇ ਲਈ ਕਿ ਸਕੂਲ ਨੂੰ ਧਮਕੀ ਆਈ ਹੈ, ਤਾਂ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ ਕਈ ਨਿੱਜੀ ਸਕੂਲਾਂ ਨੂੰ ਅਤੇ ਮੌਕੇ ਤੇ ਮਾਪੇ ਪਹੁੰਚੇ ਹੋਏ ਨੇ ਤੇ ਆਪਣੇ ਆਪਣੇ ਬੱਚਿਆਂ ਨੂੰ ਘਰ ਵਾਪਸ ਲਿਜਾ ਰਹੇ ਨੇ। ਤੇ ਉੱਥੇ ਹੀ chandigarh ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਸਰਚ ਅਭਿਆਨ ਚਲਾਇਆ ਗਿਆ ਅਤੇ ਪਤਾ ਲਗਾਇਆ ਜਾ ਰਿਹਾ ਆਖਰਕਾਰ ਇਹ ਮਾਮਲਾ ਕੀ ਹੈ। ਹਾਲਾਂਕਿ ਸਰਚ ਤੋਂ ਬਾਅਦ ਪਤਾ ਲੱਗੇਗਾ ਕਿ ਆਖਰਕਾਰ ਇਹ ਫੇਕ ਜਿਹੜੇ ਆ ਜਾਣਕਾਰੀ ਸੀ ਜਾਂ ਫਿਰ ਕੀ ਹੈ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ, ਜਾਂਚ ਵਿੱਚ ਪੁਲਿਸ ਜੁਟੀ ਹੈ ਤੇ ਦੇਖਣਾ ਹੋਏਗਾ ਕਿ ਕੀ ਕੁਝ ਸਾਹਮਣੇ ਆਉਂਦਾ ਹੈ।